ਸਾਥੀਓ, Lal Loak Dhara ਚੈਨਲ ਵਿੱਚ ਆਪ ਦਾ ਸਵਾਗਤ। ਸਤਾਰ੍ਹਵੀਂ ਸਦੀ ਦੇ ਪ੍ਰਸਿੱਧ ਸੂਫੀ ਕਵੀ ਹੋਏ ਹਨ ਸਾਈਂ ਬੁੱਲੇ ਸ਼ਾਹ ਜੀ। ਸਾਈਂ ਬੁੱਲੇ ਸ਼ਾਹ ਜੀ ਨੇ ਬਹੁਤ ਪ੍ਰਸਿੱਧ ਕਾਫੀਆਂ ਲਿਖੀਆਂ ਔਰ ਜਦੋਂ ਉਹਨਾਂ ਨੇ ਕੁੱਤੇ ਦੀ ਆਪਣੇ ਮਾਲਕ ਪ੍ਰਤੀ ਵਫਾਦਾਰੀ ਨੂੰ ਦੇਖਿਆ ਤੇ ਉਹਨਾਂ ਨੇ ਉਸ ਵਫਾਦਾਰੀ ਨੂੰ ਆਧਾਰ ਬਣਾ ਕੇ ਆਪਣੀ ਕਾਫੀ ਵਿੱਚ ਲਿਖ ਦਿੱਤਾ, ਕੁੱਤੇ ਤੈਥੋਂ ਉੱਤੇ। ਸਾਥੀਓ, ਅੱਜ ਜਦੋਂ ਦੇਸ਼ ਦੇ ਅੰਦਰ ਅਵਾਰਾ ਕੁੱਤਿਆਂ ਦੁਆਰਾ ਬੰਦਿਆਂ ਨੂੰ ਵੱਢੇ ਜਾਣ ਦੀਆਂ ਅਤੇ ਇਹਨਾਂ ਦੇ ਹਮਲਿਆਂ ਕਾਰਨ ਮਾਸੂਮ ਬੱਚਿਆਂ ਤੇ ਬਜ਼ੁਰਗਾਂ ਦੇ ਮਾਰੇ ਜਾਣ ਦੀਆਂ ਦਰਦਨਾਕ ਖਬਰਾਂ ਸੁਣਦੇ ਹਾਂ ਤਾਂ ਵਾਕਿਆ ਹੀ ਲੱਗਦਾ ਹੈ ਕਿ ਅੱਜ ਵੀ ਕੁੱਤੇ ਬੰਦਿਆਂ ਤੋਂ ਉੱਤੇ ਹੋ ਗਏ ਹਨ। ਦੇਸ਼ ਦੀ ਸਰਵਉੱਚ ਅਦਾਲਤ ਨੂੰ ਵੀ ਇਹਨਾਂ ਵਹਿਸ਼ੀ ਕੁੱਤਿਆਂ ਨੂੰ ਕਾਬੂ ਕਰਨ ਲਈ ਪੂਰੇ ਦੇਸ਼ ਵਿੱਚ ਸਖਤ ਕਦਮ ਚੁੱਕਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਇਸੇ ਤਰ੍ਹਾਂ ਦੀ ਘਟਨਾ ਦਿੱਲੀ ਦੇ ਇੱਕ ਨਾਲ ਲੱਗਦੇ ਇਲਾਕੇ ਵਿੱਚ ਵਾਪਰੀ, ਜਿੱਥੇ ਇੱਕ ਕੁੱਤੇ ਨੇ ਬੱਚੇ ਨੂੰ ਵੱਢ ਦਿੱਤਾ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਮਾਪਿਆਂ ਨੇ ਇਨਸਾਫ ਲਈ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ। ਸੁਪਰੀਮ ਕੋਰਟ ਨੇ ਦਿੱਲੀ ਦੇ ਆਲੇ ਦੁਆਲੇ ਦੀਆਂ ਜਨਤਕ ਥਾਵਾਂ ਨੂੰ ਇਹਨਾਂ ਅਵਾਰਾ ਕੁੱਤਿਆਂ ਦੇ ਭੈ ਤੋਂ ਮੁਕਤ ਕਰਵਾਏ ਜਾਣ ਦੇ ਪ੍ਰਸ਼ਾਸਨ ਨੂੰ ਸਖਤ ਨਿਰਦੇਸ਼ ਜਾਰੀ ਕਰ ਦਿੱਤੇ ਹਨ। ਮਾਨਯੋਗ ਜੱਜ ਪਾਰਦੀਵਾਲਾ ਨੇ ਇਹ ਵੀ ਚੇਤਾਵਨੀ ਦਿੱਤੀ ਕਿ ਜੇਕਰ ਕਿਸੇ ਵਿਅਕਤੀ ਜਾਂ ਜਥੇਬੰਦੀ ਨੇ ਇਸ ਵਿੱਚ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਵਿਰੁੱਧ ਮਾਣਹਾਨੀ ਦੀ ਕਾਰਵਾਈ ਕਰਦੇ ਹੋਏ ਸਖਤ ਕਾਰਵਾਈ ਕੀਤੀ ਜਾਵੇਗੀ। ਜਾਨਵਰਾਂ ਦੇ ਹੱਕਾਂ ਲਈ ਕੰਮ ਕਰਦੇ ਲੋਕਾਂ ਨੂੰ ਫਿਟਕਾਰ ਲਗਾਉਂਦੇ ਹੋਏ ਉਹਨਾਂ ਨੇ ਕਿਹਾ ਕਿ ਜਾਨਵਰ ਪ੍ਰੇਮੀ ਉਹਨਾਂ ਬੱਚਿਆਂ ਨੂੰ ਵਾਪਸ ਲਿਆ ਸਕਦੇ ਹਨ ਜੋ ਕੁੱਤਿਆਂ ਦੇ ਕੱਟਣ ਨਾਲ ਰੈਬੀਜ਼ ਦਾ ਸ਼ਿਕਾਰ ਹੋ ਕੇ ਮਾਰੇ ਜਾ ਚੁੱਕੇ ਹਨ। ਇਸੇ ਤਰ੍ਹਾਂ ਦੀ ਇੱਕ ਹੋਰ ਦੁਖਦਾਈ ਘਟਨਾ ਹੈ ਬੁਲੰਦ ਸ਼ਹਿਰ ਦੀ, ਜਿੱਥੇ ਇੱਕ ਚੋਟੀ ਦਾ ਨੌਜਵਾਨ ਖਿਡਾਰੀ ਵਿਜੇ ਸੋਲੰਕੀ ਰੈਬੀਜ਼ ਦਾ ਸ਼ਿਕਾਰ ਹੋ ਕੇ ਅਣਿਆਈ ਮੌਤ ਮਾਰਿਆ ਗਿਆ, ਜਿਸ ਨੂੰ ਬਚਪਨ ਵਿੱਚ ਕੁੱਤੇ ਨੇ ਵੱਢਿਆ ਸੀ, ਪਰ ਉਸ ਨੇ ਹਉ ਪਰੇ ਕਰਕੇ ਇਲਾਜ ਨਹੀਂ ਕਰਵਾਇਆ ਤੇ ਰੈਬੀਜ਼ ਵਰਗੀ ਲਾ ਇਲਾਜ ਬਿਮਾਰੀ ਕਾਰਨ ਮਾਰਿਆ ਗਿਆ। ਸਾਥੀਓ, ਅੰਕੜੇ ਦੱਸਦੇ ਹਨ ਕਿ ਦੇਸ਼ ਭਰ ਵਿੱਚ ਇਹਨਾਂ ਖੂੰਖਾਰ ਕੁੱਤਿਆਂ ਦੁਆਰਾ ਲੋਕਾਂ ਨੂੰ ਵੱਢਣ ਦੇ ਚਾਰ ਪੁਆਇੰਟ ਤੀਹ ਲੱਖ ਮਾਮਲੇ ਸਾਹਮਣੇ ਆਏ ਹਨ ਤੇ ਇਸ ਵਕਤ ਪੂਰੇ ਦੇਸ਼ ਵਿੱਚ ਪੰਜ ਪੁਆਇੰਟ ਪੱਚੀ ਕਰੋੜ ਅਵਾਰਾ ਕੁੱਤੇ ਹਨ। ਇਹਨਾਂ ਵਿੱਚੋਂ ਦਸ ਲੱਖ ਤਾਂ ਇਕੱਲੀ ਦਿੱਲੀ ਵਿੱਚ ਹੀ ਘੁੰਮਦੇ ਹਨ।
ਕੋਰਟ ਨੇ ਸਖਤ ਆਦੇਸ਼ ਦਿੰਦੇ ਹੋਏ ਕਿਹਾ ਕਿ ਇਹਨਾਂ ਅਵਾਰਾ ਕੁੱਤਿਆਂ ਨੂੰ ਫੜਨ ਲਈ ਦੇਸ਼ ਭਰ ਵਿੱਚ ਮੁਹਿੰਮ ਚਲਾਈ ਜਾਵੇ ਤੇ ਇੱਕ ਵੀ ਅਵਾਰਾ ਕੁੱਤਾ ਘੁੰਮਦਾ ਹੋਇਆ ਨਜ਼ਰ ਨਹੀਂ ਆਉਣਾ ਚਾਹੀਦਾ। ਸੁਪਰੀਮ ਕੋਰਟ ਦੇ ਜੱਜ ਤੁਸ਼ਾਰ ਮਹਿਤਾ ਦਾ ਕਹਿਣਾ ਹੈ ਕਿ ਕੁੱਤਿਆਂ ਦੀ ਨਸਬੰਦੀ ਨਾਲ ਇਹਨਾਂ ਦੀ ਗਿਣਤੀ ਨੂੰ ਨੱਥ ਨਹੀਂ ਪਾਈ ਜਾ ਸਕਦੀ ਔਰ ਨਾ ਹੀ ਰੈਬੀਜ਼ ਫੈਲਣ ਦੀ ਬਿਮਾਰੀ ਨੂੰ ਰੋਕਿਆ ਜਾ ਸਕਦਾ ਹੈ ਤੇ ਰੈਬੀਜ਼ ਦਾ ਕੋਈ ਇਲਾਜ ਵੀ ਨਹੀਂ ਹੈ। ਇਸ ਲਈ ਇਹਨਾਂ ਲਾਵਾਰਸ ਕੁੱਤਿਆਂ ਨੂੰ ਸ਼ੈਲਟਰ ਹੋਮ ਵਿੱਚ ਰੱਖਿਆ ਜਾਵੇ। ਇੱਧਰ ਸਾਡੇ ਪੰਜਾਬ ਵਿੱਚ ਵੀ ਆਏ ਦਿਨ ਅਵਾਰਾ ਕੁੱਤਿਆਂ ਦੁਆਰਾ ਲੋਕਾਂ ਨੂੰ ਕੱਟੇ ਜਾਣ ਦੇ ਅੰਕੜੇ ਦੇਖੀਏ ਤਾਂ ਇਕੱਲੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਇੱਕ ਪੁਆਇੰਟ ਅਠਾਸੀ ਲੱਖ ਮਾਮਲੇ ਸਾਹਮਣੇ ਆਏ ਹਨ। ਇਸੇ ਤਰ੍ਹਾਂ ਲੁਧਿਆਣੇ ਵਿੱਚ ਇੱਕੀ ਹਜ਼ਾਰ ਸੱਤ ਸੌ ਸਤੱਤਰ ਕੇਸ ਤੇ ਪਟਿਆਲੇ ਵਿੱਚ ਚੌਦਾਂ ਹਜ਼ਾਰ ਇੱਕ ਸੌ ਵੀਹ ਕੇਸ ਹੋਏ ਹਨ। ਇਹੀ ਹਾਲ ਬਾਕੀ ਜ਼ਿਲ੍ਹਿਆਂ ਦਾ ਵੀ ਹੈ। ਹੁਣ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਇਹਨਾਂ ਅਵਾਰਾ ਕੁੱਤਿਆਂ ਨੂੰ ਕਾਬੂ ਕਰਨ ਲਈ ਸ਼ੈਲਟਰ ਹੋਮ ਬਣਾਏ ਜਾਣ, ਪਰ ਇਹਨਾਂ ਦੇ ਰੱਖ ਰਖਾਵ ਤੇ ਕਰੋੜਾਂ ਰੁਪਏ ਦਾ ਖਰਚ ਆਉਂਦਾ ਹੈ, ਜਿਹੜਾ ਸਰਕਾਰ ਦੇ ਵਿੱਤੋਂ ਬਾਹਰ ਦੀ ਗੱਲ ਹੈ। ਆਓ ਜਾਣਦੇ ਹਾਂ ਕਿ ਇਹ ਅਵਾਰਾ ਕੁੱਤੇ ਇੰਨੇ ਵਹਿਸ਼ੀ ਕਿਉਂ ਬਣ ਜਾਂਦੇ ਹਨ ਔਰ ਇਸ ਦਾ ਮੁੱਖ ਜ਼ਿੰਮੇਵਾਰ ਕਾਰਨ ਹੈ ਸੜਕਾਂ ਦੇ ਆਲੇ ਦੁਆਲੇ ਬਣੀਆਂ ਹੋਈਆਂ ਹੱਡਾਂ ਰੋੜੀਆਂ, ਜਿੱਥੇ ਮਰੇ ਹੋਏ ਜਾਨਵਰ ਸੁੱਟ ਦਿੱਤੇ ਜਾਂਦੇ ਹਨ ਔਰ ਇਹ ਅਵਾਰਾ ਕੁੱਤੇ ਉਹਨਾਂ ਦਾ ਮਾਸ ਖਾ ਕੇ ਮਸਤ ਹਾਥੀ ਦੀ ਤਰ੍ਹਾਂ ਘੁੰਮਦੇ ਹਨ ਤੇ ਇਸੇ ਕਰਕੇ ਇਹ ਰਾਹਗੀਰਾਂ ਨੂੰ ਵੱਢਣ ਪੈਂਦੇ ਹਨ। ਇਹਨਾਂ ਹੱਡਾਂ ਰੋੜੀਆਂ ਦੇ ਦੁਆਲੇ ਵੀ ਚਾਰ ਦੀਵਾਰੀ ਕਰਵਾਏ ਜਾਣ ਦੀ ਲੋੜ ਹੈ ਤਾਂ ਜੋ ਅਵਾਰਾ ਕੁੱਤੇ ਉੱਥੇ ਜਾ ਕੇ ਮੂੰਹ ਨਾ ਮਾਰਨ। ਸੜਕ ਹਾਦਸਿਆਂ ਲਈ ਵੀ ਜ਼ਿਆਦਾਤਰ ਅਵਾਰਾ ਪਸ਼ੂ ਹੀ ਜ਼ਿੰਮੇਵਾਰ ਹਨ, ਜਿਹੜੇ ਅਚਾਨਕ ਗੱਡੀ ਸਾਹਮਣੇ ਆ ਜਾਂਦੇ ਹਨ ਤੇ ਕੀਮਤੀ ਜਾਨਾਂ ਦਾ ਖੌਅ ਬਣ ਜਾਂਦੇ ਹਨ। ਸਾਥੀਓ, ਵਿਦੇਸ਼ਾਂ ਵਿੱਚ ਚਲੇ ਜਾਓ, ਤੁਹਾਨੂੰ ਉੱਥੇ ਕੋਈ ਵੀ ਅਵਾਰਾ ਕੁੱਤਾ ਜਾਂ ਅਵਾਰਾ ਜਾਨਵਰ ਘੁੰਮਦਾ ਹੋਇਆ ਨਜ਼ਰ ਨਹੀਂ ਆਵੇਗਾ। ਅਖੀਰ ਵਿੱਚ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਆਏ ਦਿਨ ਅਵਾਰਾ ਕੁੱਤਿਆਂ ਦੇ ਵੱਢਣ ਦੇ ਨਾਲ ਹੋ ਰਹੀਆਂ ਮੌਤਾਂ ਬੜਾ ਹੀ ਚਿੰਤਾ ਦਾ ਵਿਸ਼ਾ ਹੈ ਔਰ ਸੁਪਰੀਮ ਕੋਰਟ ਦੇ ਜਿਹੜੇ ਨਿਰਦੇਸ਼ ਹਨ, ਉਹਨਾਂ ਦੀ ਸੂਬਾ ਸਰਕਾਰਾਂ ਨੂੰ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ ਤਾਂ ਜੋ ਲੋਕਾਂ ਨੂੰ ਇਹਨਾਂ ਅਵਾਰਾ ਕੁੱਤਿਆਂ ਦੇ ਭੈ ਤੋਂ ਮੁਕਤ ਕਰਵਾਇਆ ਜਾਵੇ। ਧੰਨਵਾਦ।